ਮੈਂ ਤਾਂ ਨਹੀਂ ਗੱਲ ਦੱਸਾਂ ਤੁਸੀਂ ਇਹ ਸੋਚਿਆ ਨਾ ਕਿ ਕੁੜੀਆਂ ਇਕੱਲੀਆਂ ਨੇ ਉਹਨਾਂ ਨੂੰ ਕੌਣ ਪੀ ਕਰੇਗਾ ਸਾਰਾ ਮੈਂ ਦਊਂ ਸਾਰਾ ਉਹਨਾਂ ਨੂੰ ਮੈਂ ਖੜੀ ਹਾਂ ਉਹਨਾਂ ਦੇ ਪਿੱਛੇ ਤੁਹਾਡੇ ਨਾਲ ਤੁਸੀਂ ਇਹ ਨਾ ਸੋਚੋ ਵੀ ਤੁਸੀਂ ਗਰੀਬ ਹੋ ਤੁਹਾਡੇ ਨਾਲ ਕੋਈ ਖੜਾ ਨਹੀਂ ਕਮਿਸ਼ਨ ਖੜਾ ਗਰੀਬ ਦੇ ਨਾਲ ਸਾਥੇ ਨਾਲ ਵੈਰੀ ਸੈਡ ਤੁਹਾਡੇ ਵਰਗੇ ਜਿਹੜੇ ਥੋੜੇ ਜਿਹੇ ਬੰਦੇ ਹੁੰਦੇ ਨੇ ਉਹ ਆਫਸਰ ਪਰ ਚੰਗੇ ਭਲੇ ਆਫਸਰ ਦੇ ਉੱਤੇ ਵੀ ਦਾਗ ਲਾ ਦਿੰਦੇ ਨੇ ਤੁਹਾਡੀ ਜੀ ਅਸੀਂ ਵੀਡੀਓ ਦੇਖੀ ਸੀ ਬੱਚਿਆਂ ਨਾਲ ਗੱਲ ਵੀ ਕੀਤੀ ਐ ਤੁਸੀਂ ਕਿਉਂ ਮਾਰਿਆ ਉਹਨਾਂ ਨੂੰ ਉਹਨੂੰ ਮਾਰ ਦੇਂਦੇ ਤੇ ਛੋਟੇ ਸੀਗੇ ਜਿੰਨਾਂ ਦੇ ਨਾਲ ਖਾਸ ਤਰ੍ਹਾਂ ਸਸ ਇਹਨਾਂ ਦੇ ਨਾਲ ਫਾਦਰ ਦੇ ਖਿਲਾਫ ਹੈ ਮੈਂ ਪੂਰਾ ਵੀਡੀਓ ਦੇਖਿਆ ਕੁੜੀਆਂ ਨਾਲ ਵੀ ਗੱਲ ਕੀਤੀ ਹੈ ਮੈਂ ਠੀਕ ਹੈ ਨਾ ਜੇ ਉਹਨਾਂ ਦੇ ਫਾਦਰ ਦੇ ਖਿਲਾਫ ਸੀ ਤੁਸੀਂ ਉਹਨਾਂ ਨੂੰ ਪੁੱਛਿਆ ਵੀ ਤੁਹਾਡੇ ਫਾਦਰ ਕਿੱਥੇ ਹਨ ਗੱਲ ਕਰਦੇ ਉਹਨਾਂ ਨੇ ਤਾਂ ਦੱਸਿਆ ਵੀ ਉਹ ਐ ਨਹੀਂ ਗਏ ਰਾਈਟ ਤੇ ਤੁਸੀਂ ਚਪੇੜਾ ਕਿਉਂ ਮਾਰੀ ਉਹਨਾਂ ਦੇ ਕਿੰਨਾ ਰੋ ਰਹੀਆਂ ਨੇ ਉਹ ਕੁੜੇ ਕੇ ਸਾਨੂੰ ਕੁੱਟਿਆ ਤੇ ਉਹ ਰੋ ਕਿਉਂ ਰਹੀਆਂ ਸੀ ਇਹਨਾਂ ਨਾਲ ਉਹਨਾਂ ਨੇ ਗੋਣੇ ਇਕੱਠੇ ਕੀਤੇ ਸਾਰੇ ਆਪਣੇ ਕੇ ਸਾਨੂੰ ਤੁਹਾਨੂੰ ਪਤਾ ਹੈ ਕਿ ਕੁੜੀ ਨੂੰ ਕੱਥ ਲਾਣਾ ਜੁਰਮ ਹੈ ਉhra ਕੇ ਵੈਸੇ ਸਭ ਮਾਰਿਆ ਇੱਕ ਸੈਕਿੰਡ ਜੋ ਉਹ ਬਿਆਨ ਦੇ ਰਹੀਆਂ ਨੇ ਵੀਡੀਓ ਹੈ ਸਾਰੇ ਝੂਠ ਬੋਲ ਰਹੇ ਨੇ ਤੁਸੀਂ ਸੱਚ ਬੋਲ ਰਹੇ ਹੋ ਤੱਕ ਮਾਰਨ ਲੇਡੀਜ਼ ਵੀ ਕਰੀਆਂ ਜਿਹੜੀਆਂ ਜਿਹੜੇ ਵਿਟਨੈਸ ਨੇ ਉਥੇ ਗਵੰਡੀ ਆਸ-ਪਾਸ ਵਾਲੇ ਉਹਨਾਂ ਨਾਲ ਵੀ ਗੱਲ ਹੋ ਗਈ ਐ ਉਹ ਕਹਿੰਦੇ ਜੀ ਅਸੀਂ ਗਵਾਹੀ ਦਿਨ ਨੂੰ ਤਿਆਰ ਆ ਕਿ ਸਾਡੇ ਸਾਹਮਣੇ ਮਾਰਿਆ ਬਿਲਕੁਲ ਗਲਤ ਗੱਲ ਐ ਤੁਸੀਂ ਮਾਰਿਆ ਤੁਹਾਡੇ ਗੱਲ ਸੁਣ ਲਓ ਕੱਲੇ ਤੁਹਾਡੇ ਅਸਿਰ ਹਲਾਨ ਨਾਲ ਗੱਲ ਨਹੀਂ ਖਤਮ ਹੋ ਜਾਂਦੀ ਜਿਹੜੇ ਵਿਟਨੈਸ ਨੇ ਉਸ ਜਗ੍ਹਾ ਦੇ ਉੱਤੇ ਉਹ ਕਹ ਰਹੇ ਨੇ ਕਿ ਹਾਂ ਮਾਰਿਆ ਉਹਨਾਂ ਨੂੰ ਕੀ ਕਰੋਗੇ ਸਭ ਨੂੰ ਮੂੰਹ ਚ ਚੁੱਪ ਕਰਾ ਦੋਗੇ ਜਾ ਕੇ ਤੁਸੀਂ ਪਤਾ ਕਿਉਂ ਰੋ ਮਾਰਦੇ ਕਿ ਮੈਂ ਯੂਨੀਫਾਰਮ ਪਾਈ ਐ ਮੈਂ ਜੋ ਮਰਜ਼ੀ ਕਰ ਲਵਾਂ ਮੇਰਾ ਕੋਈ ਕੀ ਵਿਗਾਰ ਸਕਦਾ ਤੁਸੀਂ ਔਰ ਉਸ ਬੱਚੀ ਦੇ ਉੱਤੇ ਤੁਸੀਂ ਹੱਥ ਚੱਕਿਆ ਜਿਹੜੀ ਸਾਡੀ ਨੈਸ਼ਨਲ ਪਲੇਅਰ ਹੈ ਕੰਟਰੀ ਦੀ ਬੱਚੇ ਝੂਠ ਬੋਲ ਰਹੇ ਨੇ ਰੋ ਰਹੇ ਨੇ ਐਨਾ ਆਸ-ਪਾਸ ਵਾਲੇ ਗਵਾਂਢੀ ਆਸ-ਪਾਸੇ ਗਲੀ ਵਾਲੇ ਬੰਦੇ ਕਹਿ ਰਹੇ ਨੇ ਕਿ ਉਸ ਬੰਦੇ ਨੇ ਮਾਰਿਆ ਔਰ ਤੁਸੀਂ ਸਿਰ ਹਿਲਾਈ ਜਾਓ ਪਹਿਲੀ ਗੱਲ ਤੇ ਇਸ ਜ਼ੁਰਮੇ ਇੱਕ ਲੜਕੀ ਦੇ ਉੱਤੇ ਹੱਥ ਚੱਕਣਾ ਔਰ ਤੁਸੀਂ ਉਸ ਲੜਕੀ ਦੇ ਉੱਤੇ ਹੱਥ ਚੱਕਿਆ ਜਿਹੜੀ ਨੈਸ਼ਨਲ ਪਲੇਅਰ ਇਸ ਕੰਟਰੀ ਦੀ ਜਿਹੜੀ ਬੱਚੇ ਹੈਗੇ ਆਪਣੀ ਮਾਨ ਵਧਾਉਂਦੀ ਆਪਣੀ ਕੰਟਰੀ ਦੀ ਔਰ ਤੁਸੀਂ ਆਪਣੀ ਯੂਨੀਫਾਰਮ ਤੇ ਵੀ ਦਾਗ ਲਾਇਆ ਉਹ ਤਾਂ ਚੁੱਧਰੀ ਬੋਲੀ ਜਾ ਕੇ ਮੈਂ ਨਹੀਂ ਕੀਤਾ ਵੇਰੀ ਸੈਡ ਤੁਹਾਡੇ ਵਰਗੇ ਜਿਹੜੇ ਥੋੜੇ ਜੇ ਬੰਦੇ ਹੁੰਦੇ ਨੇ ਨਾ ਅਫਸਰ ਪਰ ਚੰਗੇ ਭਲੇ ਅਫਸਰਾਂ ਦੇ ਉੱਤੇ ਵੀ ਦਾਗ ਲਾ ਦਿੰਦੇ ਨੇ ਕਿ ਯੂਨੀਫਾਰਮ ਸ਼ਾਇਦ ਇਹਦੇ ਲੋਕੀ ਕਰਦੇ ਨੇ ਔਰ ਜਿਸ ਵਰਦੀ ਦਾ ਰੋਪਾ ਰਹੇ ਹੋ ਨਾ ਇਹ ਹੀ ਇੱਕ ਤਰ੍ਹਾਂ ਥੱਲੇ ਥੱਲੇ ਗੱਲਾਂ ਹੁੰਦੀਆਂ ਨੇ ਅਫਸਰਾਂ ਨੂੰ ਤਾਂ ਸ਼ਾਇਦ ਪਤਾ ਵੀ ਨਹੀਂ ਹੁੰਦਾ ਵੀ ਤੁਸੀਂ ਬਾਹਰ ਕਰਕੇ ਕੀ ਆਏ ਹੋ ਔਰ ਬਾਅਦ ਚ ਪਤਾ ਲੱਗਦਾ ਜਦੋਂ ਤੁਸੀਂ ਟੱਕ ਚੁੱਕੇ ਹੋ ਇੱਕ ਇੱਕ ਖਰਾਬ ਬੰਦਾ ਯੂਨੀਫਾਰਮ ਸਾਰੇ ਯੂਨੀਫਾਰਮ ਵਾਲੇ ਅਫਸਰਾਂ ਦੇ ਉੱਤੇ ਦਾਗ ਲਾਉਂਦਾ ਉਹ ਕੁੜੀਆਂ ਇੰਨਾ ਜ਼ਿਆਦਾ ਰੋ ਰਹੀਆਂ ਨੇ ਉਹਨਾਂ ਨਾਲ ਮੈਂ ਗੱਲ ਕੀਤੀ ਹੈ ਉਹਦੇ ਫਾਦਰ ਦੇ ਨਾਲ ਗੱਲ ਕੀਤੀ ਹੈ ਉਹ ਕਹਿੰਦਾ ਜੀ ਚਲੋ ਅਸੀਂ ਤਾਂ ਗਰੀਬ ਬੰਦੇ ਆ ਤਾਂ ਕਰਕੇ ਅਸੀਂ ਚੁੱਪ ਸਾਡੇ ਤੇ ਰੋਬ ਮਾਰ ਰਹੇ ਨੇ ਕਿ ਗਰੀਬ ਨਿਓ ਤੁਹਾਡੇ ਨਾਲ ਤੁਸੀਂ ਇਹ ਨਾ ਸੋਚੋ ਵੀ ਤੁਸੀਂ ਗਰੀਬ ਹੋ ਤੁਹਾਡੇ ਨਾਲ ਕੋਈ ਖੜਾ ਨਹੀਂ ਕਮਿਸ਼ਨ ਖੜਾ ਹੈ ਗਰੀਬ ਦੇ ਨਾਲ ਸਭ ਦੇ ਨਾਲ ਮੈਂ ਤੁਹਾਨੂੰ ਇਹ ਗੱਲ ਦੱਸਾਂ ਤੁਸੀ ਇਹ ਸੋਚਿਆ ਨਾ ਕਿ ਕੁੜੀਆਂ ਇਕੱਲੀਆਂ ਨੇ ਉਹਨਾਂ ਨੂੰ ਕੌਣ ਕੀ ਕਰੇਗਾ ਸਾਰਾ ਮੈਂ ਦਊ ਸਾਰਾ ਉਹਨਾਂ ਨੂੰ ਮੈਂ ਖੜੀ ਹਾਂ ਉਹਨਾਂ ਦੇ ਪਿੱਛੇ ਬੇਟੀਆਂ ਤੁਹਾਡਾ ਇੰਨਾ ਗੌਰਵ ਹੈ ਸਾਡੇ ਕੰਟਰੀ ਦਾ ਨਾਂ ਰੌਸ਼ਨ ਕਰਦੀਆਂ ਨੇ ਨੈਸ਼ਨਲ ਪਲੇਅਰਸ ਨੇ ਤੇ ਤੁਹਾਡੇ ਵਰਗਾ ਬੰਦਾ ਜਾ ਕੇ ਉਹਨਾਂ 'ਚ ਪੇੜਾ ਮਾਰ ਦੇਵੇ ਅਸੀਂ ਕਿਦਾਂ ਟੋਲਰੇਟ ਕਰਾਂਗੇ ਉਸ ਸੀਜ਼ਨ ਨੀ ਪਰ ਇਹ ਤੇ ਗੱਲ ਹੈ ਨਾ ਵੀ ਐਸਐਚਓ ਸਭ ਕੁਲ ਜਾ ਕੇ ਬਾਖੀ ਮਿਲ ਗਈ ਉਥੇ ਰਾਜ਼ੀਨਾਮਾ ਹੋਇਆ ਇਹਨਾਂ ਦਾ ਕਾਫੀ ਬੰਦੇ ਆਏ ਸੀ ਤੇ ਉਹ ਐਵੇਂ ਆ ਗਏ ਸੀ ਨਹੀਂ ਹਾਂ ਕੋਈ ਦਾ ਕੋਈ ਵੀਡੀਓ ਤਾਂ ਮੈਂ ਨਹੀਂ ਦੇਖੀ ਜਰਾ ਕੋਈ ਨਾ ਕੋਈ ਮੈਂ ਕਰੂੰ ਠੀਕ ਨੇ ਰਾਜ਼ੀਨਾਮਾ ਤੇ ਨਾਲ ਗੱਲ ਨਹੀਂ ਬਣਦੀ ਚਲੋ ਜੀ ਤੁਸੀਂ ਬਾਹਰ ਜਾਓ